ਹਾਂਜੀ, ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਪਹੁੰਚ ਗਏ ਜੀ ਆਪਾਂ ਸਹੌਲੀ ਮੋਟਰ ਤੇ, ਜਿਹੜਾ ਕੰਮ ਰਹਿੰਦਾ ਕਰਦੇ ਆਂ ਜੀ। ਈਸ਼ਵਰ ਤੇ ਲਾਣੇਦਾਰ ਤਾਂ ਚੱਲੇ ਉਧਰਲੀ ਮੋਟਰ ਤੇ, ਕਿਉਂਕਿ ਉਧਰੇ ਪਿਆ ਪੰਪ ਤੇ ਕੰਮ ਵੀ ਉਧਰੇ ਆ, ਜਾ ਰਹੇ ਨੇ, ਆਪਾਂ ਵੀ ਚੱਲਦੇ ਆਂ। ਲਓ ਜੀ ਮਿੱਤਰੋ, 1509 ਦੇ ਪਲਾਟਾਂ ਦੇ ਤਾਂ ਬੁਲਾਤੇ ਆਪਾਂ ਪਾਪੜ। ਦੇਖੋ ਐਨ ਸੁਕਾਤੀ ਵਧੀਆ, ਵਿੱਚ ਵੀ ਦੇਖੋ ਲਓ, ਇਹ ਨਹੀਂ ਹੈਗਾ ਵੀ ਵਿੱਚੋਂ ਆ ਕਰੋ ਚੈੱਕ। ਬਾਕੀ ਫਸਲ ਤੁਹਾਡੇ ਸਾਹਮਣੇ ਆ। ਇਹਦੇ ਵਿੱਚ ਨਾ ਕੋਈ ਕੋਈ ਬੂਟਾ, ਕੋਈ ਕੋਈ ਮੰਨ ਲਓ ਵੀ 1% ਹੋਊਗਾ, 1 ਜਾਂ 2%। ਛੋਟੇ ਬੂਝੇ ਨਹੀਂ ਲੱਗਦੇ ਦੇਖਣ ਨੂੰ, ਜਿਵੇਂ ਆਹ ਖੜਾ ਆਹ ਥੋੜਾ ਜਿਹਾ, ਆਹ ਦੇਖੋ। ਬਾਕੀ ਹੋਰ ਬਿਮਾਰੀ ਠਮਾਰੀ ਤੋਂ ਰਹਿਤ ਹੈ ਹਲੇ ਤੱਕ। ਤੇ ਦੂਸਰਾ ਆ ਖੜਾ, ਆਹ ਦੇਖੋ, ਹੈਗੀ ਆ ਪ੍ਰੋਬਲਮ 1509 ਦੇ ਵਿੱਚ ਵੀ ਮਾੜੀ ਮੋਟੀ, ਬਾਹਲੀ ਨਹੀਂ ਕਹਿ ਸਕਦੇ, ਨਾ ਮਾਤਰ ਜੀ। ਤੇ ਦੇਖੋ ਤਿਆਰੀ ਆ ਨਾ, ਆ ਗਿਆ ਪੂਰੇ ਫਸਲ ਨੂੰ। ਹਾਂਜੀ, ਕਰਤਾ ਆ ਕੇ ਕੰਮ ਸਟਾਰਟ ਲਾਣੇਦਾਰ ਨੇ। ਕੱਲ ਲਾਏ ਤੇ ਪੰਜ ਛੇ ਪੰਪ ਆਲੇ ਦੁਆਲੇ, ਗਰਮੀ ਬਹੁਤ ਸੀ, ਉਹਦੇ ਕਰਕੇ ਫਿਰ ਮੈਂ ਕਿਹਾ ਰਹਿਣ ਦੋ। ਤੇ ਹੁਣ ਵੀ ਆ ਕੇ ਪਹਿਲਾ ਪੰਪ ਕਰਿਆ ਸਟਾਰਟ, ਚੱਲਦਾ ਕੰਮ ਕਾਰ। ਆਹ ਲਓ ਮਿੱਤਰੋ, ਇੱਧਰ ਲੱਗੇ ਹੋਏ ਨੇ ਕਰਨ ਦੇ। ਤੇ ਆਲੇ ਦੁਆਲੇ ਗਵਾਂਢੀ ਵੀਰ ਪਹਿਲਾਂ ਕਹੀ ਗਏ ਨੇ ਵੀ ਉਰੇ ਪਾਣੀ ਬਹੁਤ ਆਉਂਦਾ, ਡਰਾਈ ਗਏ ਨੇ ਆਪਾਂ ਨੂੰ, ਤੇ ਫਸਲ ਮਰ ਜਾਂਦੀ ਹੈ, ਇਦਾਂ ਹੋ ਜਾਂਦਾ, ਵਾਹ ਹੋ ਜਾਂਦਾ। ਚਲੋ ਆਪਾਂ ਸੁਣੀ ਗਏ, ਚੱਲੀ ਗਿਆ ਕੰਮ ਕਾਰ। ਤੇ ਹੁਣ ਤੁਹਾਡੇ ਸਾਹਮਣੇ ਹੈ ਫਸਲ, ਕਰੋ ਚੈੱਕ। ਤੇ ਹੁਣ ਬਹੁਤ ਵੀਰ ਕਹਿੰਦੇ ਨੇ ਵੀ ਟਾਈਮ ਨਾਲ ਪਾਣੀ ਸੁਕਾ ਦਿਓ ਤੇ ਫਿਰ ਪਾਣੀ ਨਹੀਂ ਸੁੱਕਦਾ, ਵੀ ਪਾਣੀ ਜ਼ਮੀਨ ਖਾਂਦੀ ਘੱਟ ਹੈ। ਚਲੋ ਪਾਣੀ ਸੁੱਕ ਗਿਆ ਆਪਣਾ, ਦੇਖੋ, ਆਹ ਦੇਖੋ, ਪਾਣੀ ਹੈ ਨਹੀਂ ਤੇ ਗਿੱਲ ਹੈ। ਹੁਣ 2-4 ਦਿਨ ਹੋਰ ਜੇ ਪਰਮਾਤਮਾ ਨੇ ਚਾਹਿਆ, ਮੀਂਹ ਨਾ ਪਾਇਆ, ਵੈਸੇ ਤਾਂ ਪੈਣਾ ਚਾਹੀਦਾ, ਪਰ ਆਪਣੇ ਕਹੇ ਤੇ ਪੈਂਦਾ ਨਹੀਂ, ਆਪਣੇ ਕਹੇ ਤੇ ਹਟਦਾ ਨਹੀਂ।
ਹਵਾ ਲੱਗ ਜੂਗੀ ਵੀ ਜੇ ਵੱਢਣ ਲੱਗ ਗਏ, ਕਿਤੇ ਗਿੱਲੀ ਨਿਕਲ ਆਉਂਦੀ ਆ ਤੇ ਕਿਤੇ ਸੁੱਕੀ ਰਹਿ ਜਾਂਦੀ ਆ। ਤੇ ਇੱਕ ਖੇਤ ਦੇ ਵਿੱਚ ਚਾਰ ਚਾਰ ਵਾਰੀ ਕੰਬਾਈਨ ਗੇੜੇ ਮਾਰਦੀ ਆ ਵੀ ਵੱਢ ਨਹੀਂ ਹੁੰਦੀ। ਐਦਾਂ ਧੈੜੀਆਂ ਜੀਆਂ ਨੇ ਕਹਿੰਦੇ। ਮੈਂ ਕਿਹਾ ਚਲੋ ਜੋ ਦੇ ਹੋਊਗਾ ਦੇਖੀ ਜਾਊ ਮੁਕੱਦਰਾਂ 'ਚ, ਨਹੀਂ ਲੋਟ ਆਊਗਾ ਫਿਰ ਆਪਣਾ ਛੋਟਾ ਜਹਾਜ਼ ਕੰਮ ਆਜੂ, ਕੋਈ ਹੱਲ ਤਾਂ ਹੋਊਗਾ। ਤੇ ਡਰਾਈ ਜਾਂਦੇ ਨੇ ਜਾਣੀ ਵੀ ਮਸ਼ੀਨ ਕਈ ਵਾਰੀ ਵੱਢ ਕੇ ਜਾਂਦੀ ਆ। ਮੈਂ ਕਿਹਾ ਦੇਖਾਂਗੇ ਮਿੱਤਰੋ ਟਾਈਮ ਆਏ ਤੇ ਵੀ ਕੀ ਹੁੰਦਾ। ਹਾਲੇ ਆਪਾਂ ਕੋਈ ਜਵਾਬ ਨਹੀਂ ਦਿੰਦੇ ਕਿਸੇ ਨੂੰ, ਜਿਵੇਂ ਵੀ ਹੈਗਾ ਠੀਕ ਆ, ਸੁਣੀ ਜਾਓ, ਕਰਨਾ ਆਪਾਂ ਨੇ ਆਪਦੀ ਮਰਜ਼ੀ ਨਾਲ। ਕਹਿੰਦੇ ਜਿਹੜਾ ਆਹ ਪਲਾਟ ਆ ਪਹਿਲਾਂ ਜਿਹੜੇ ਵੀਰਾਂ ਕੋਲ ਤੀਗੀ, ਆਹ ਪਲਾਟ ਕਹਿੰਦੇ ਸਿਰੇ ਨਹੀਂ ਤੀ ਚੜ੍ਹਿਆ ਵੀ ਲੱਗਿਆ ਨਹੀਂ ਤੀ, ਫਸਲ ਬਹੁਤ ਮਾੜੀ ਹੁੰਦੀ ਹੈ। ਕੋਈ ਮਾੜੀ ਕਹਿੰਦਾ ਤੇ ਕੋਈ ਕਹਿੰਦਾ ਵਧੀਆ ਪਲਾਟ, ਸੁਣੀ ਸਾਰਿਆਂ ਦੀ ਜਾਈਦੀ ਹੈ ਜਿੱਦਾਂ ਵੀ ਹੈਗਾ। ਕਰਨਾ ਆਪਾਂ ਨੇ ਆਪਣੀ ਮਰਜ਼ੀ ਨਾਲ। ਤੇ ਈਸ਼ਵਰ ਲੱਗ ਗਿਆ ਆ ਕੇ ਜਿਹੜਾ ਕੰਮ ਦੋ ਤਿੰਨ ਕੁ ਵੱਟਾਂ ਰਹਿੰਦੀਆਂ ਤੀ ਜੋ ਵੀ ਵਿੱਚੋਂ ਦੋ ਕੁ ਕਿਆਰਿਆਂ ਦਾ ਰਹਿੰਦੇ ਨੇ ਕੱਖ ਕੱਢਣ ਤੋਂ। ਉਹ ਜੀ ਮਿੱਤਰੋ, ਆ ਸਾਹਮਣੇ ਪੈਂਦਾ ਮੀਂਹ, ਆ ਦੇਖੋ, ਤੇ ਆਪਣੇ ਉਰੇ ਹੈ ਨਹੀਂ ਹਲੇ, ਲਓ ਸਾਫ਼ ਪਿਆ, ਕਰੋ ਚੈੱਕ, ਕਣੀ ਵੀ ਨਹੀਂ ਗਿਰੀ। ਤੇ ਆਹ ਪੈ ਰਿਹਾ ਸਾਹਮਣੇ, ਆ ਦੇਖੋ, ਆ ਦੇ ਆਹ ਪਾਸੇ ਆ ਸਾਰੇ ਪੈ ਰਿਹਾ, ਆਹ ਦੇਖੋ, ਆਹ ਪੈ ਰਿਹਾ, ਆਹ ਮੀਂਹ ਪੈ ਰਿਹਾ ਆ ਦੇ। ਤੇ ਹੁਣ ਲਾਗੇ ਛਿੱਟੇ ਜੇ ਆਉਣ, ਦੇਖਦੇ ਆ ਆਪਾਂ ਮੋਟਰ ਤੇ ਖੜ੍ਹੇ ਆ, ਕਿੰਨੇ ਕੁ ਟਾਈਮ 'ਚ ਪਹੁੰਚਦੇ ਨੇ ਤੇ ਕਿੰਨਾ ਕੁ ਆਉਂਦਾ। ਆਹ ਲਓ, ਹਵਾ ਚੱਲ ਪਈ ਪਰ ਜ਼ਰੂਰ। ਆਹ ਕਰੋ ਚੈੱਕ। ਅੱਧਾ ਘੰਟਾ ਪਹਿਲਾਂ ਅੱਗ ਲਾਈ ਪਈ ਤੀ ਗਰਮੀ ਨੇ, ਤੇ ਆਪਾਂ ਕਹਿੰਦੇ ਤੀ ਵੀ 2 ਦਿਨ ਜੇ ਦੇ ਦੂਗਾ ਲਓ, ਪਰ ਲੱਗਦਾ ਨਹੀਂ ਪਰਮਾਤਮਾ 2 ਦਿਨ ਦੇ ਦੂ ਜੀਰੀ ਸੁੱਕਣ ਨੂੰ। ਆਹ ਕਰੋ ਚੈੱਕ। ਚਲੋ ਵਧੀਆ, ਜੋ ਕਰਦਾ ਵਧੀਆ ਹੀ ਹੈ, ਜੇ ਆਪਣੀ ਮੋਟਰ ਤੇ ਆ ਜਾਵੇ ਤਾਂ। ਨਹੀਂ ਆ ਸਾਹਮਣੇ ਤਾਂ ਆਵਾਜ਼ ਆ ਰਹੀ ਆ ਪੂਰੀ, ਪੈ ਰਿਹਾ। ਆ ਦੇਖੋ ਇੱਧਰ ਹਨੇਰੀ ਠਾਲੀ ਪਈ ਆ ਸਾਹਮਣੇ, ਆ ਲਓ, ਆਹ ਲਓ। ਤੇ ਹੁਣ ਲੱਗਦਾ ਵੀ ਆ ਜਾਊਗਾ ਛਿੱਟੇ ਜੇ। ਉਹ ਜੀ ਕਰਤੀ ਮਿਹਰ ਪਰਮਾਤਮਾ ਨੇ, ਲੱਗ ਗਿਆ ਪੈਣ ਮੀਂਹ, ਆ ਦੇਖੋ। ਲਓ ਹੁਣ ਮੋਟਰਾਂ ਹਫਤਾ ਹੋ ਗਿਆ ਪਹਿਲਾਂ ਖੜੀਆਂ ਨੂੰ, ਤੇ 5-4 ਦਿਨ ਦੀ ਤਾਂ ਨਸ਼ਾ ਕਰੇ ਚੱਲਿਆ। ਜਾਂਦਾ ਜਾਂਦਾ ਜੇ ਹੋਰ ਨਹੀਂ। ਜ਼ਿਆਦੇ ਨਹੀਂ ਹਲੇ, ਯਾਨੀ ਨਾਰਮਲ ਜਿਹਾ ਹੀ ਆ।
ਹਾਂਜੀ, ਨਾਭੇ ਏਰੀਏ 'ਚ ਤਾਂ ਜੀ ਪੈਂਦਾ ਸਹੌਲੀ। ਦੱਸੋ ਕਿਹੜੇ ਕਿਹੜੇ ਏਰੀਏ 'ਚ ਮੀਂਹ ਪੈ ਗਿਆ। ਅੱਜ ਤਰੀਕ ਹੈਗੀ ਆ ਜੀ 9, 9 ਤਰੀਕ ਨੂੰ ਹੋ ਗਏ 5-7 ਮਿੰਟ ਪੈਂਦੇ ਨੂੰ। ਤੇ ਦੇਖਦੇ ਦੇਖਦੇ ਆਇਆ ਆਪਣੇ। ਪਹਿਲਾਂ ਆਪਾਂ ਵੀਡੀਓ ਬਣਾਈ ਆ ਸਾਰੀ ਆਉਂਦੇ ਦੀ ਵੀ ਤੇ ਹੁਣ ਪੈਂਦੇ ਦੀ ਵੀ। ਦੇਖਿਓ, ਤੁਹਾਨੂੰ ਕੱਲ੍ਹ ਨੂੰ ਮਿਲੂਗੀ। ਲਓ ਜੀ, ਇੰਨਾ ਕੁ ਪਾਣੀ ਹੋ ਚੁੱਕਿਆ ਤੁਹਾਡੇ ਸਾਹਮਣੇ ਆ, ਹਾਲੇ ਕੋਈ ਜ਼ਿਆਦੇ ਨਹੀਂ। ਇਹ ਹੈਗੇ ਨੇ ਸਾਉਣ ਦੇ ਛਰਾਟੇ, ਕਿਤੇ ਪੈ ਗਿਆ ਤੇ ਕਿਤੇ ਰਹਿ ਗਿਆ। ਝੱਟਾਂ ਜੀਆਂ ਲਾ ਲਾ ਆਈ ਜਾਂਦਾ ਤੇ ਹੁਣ ਘਟ ਗਿਆ ਪਹਿਲਾਂ ਨਾਲੋਂ। ਆ ਚਲਿਆ ਗਿਆ ਗਾਹਾਂ ਇੱਧਰ ਨੂੰ। ਪੂਰੀ ਹਨੇਰੀ ਠਾਲੀ ਪਈ ਆ ਸਾਹਮਣੇ, ਆ ਦੇਖੋ ਪਰਲੀ ਮੋਟਰ ਤੇ ਪਰਲੇ ਪਾਸੇ। ਚਲੋ, ਉਰੇ ਤਾਂ ਹੋਇਆ ਪਰਮਾਤਮਾ ਖੁਸ਼। ਇੱਕਣੇ ਜਿੱਥੇ ਨਹੀਂ ਹੋਇਆ ਉੱਥੇ ਵੀ ਹੋਊਗਾ ਕਦੇ, ਆਊ ਵਾਰੀ। ਹੌਸਲਾ ਰੱਖੋ। ਹਾਂਜੀ, ਕਰ ਗਿਆ ਜੀ ਜਿੰਨਾ ਕੁ ਕਰਨਾ ਤੀ ਪਰਮਾਤਮਾ ਨੇ ਆਪਣਾ। ਲਓ ਜੀ, ਤੇ ਹਟ ਗਿਆ ਹੁਣ। ਲਾਣੇਦਾਰ ਤੇ ਈਸ਼ਵਰ ਦੋਏ ਆ ਰਹੇ ਨੇ। ਵਧੀਆ ਕਰ ਗਿਆ, ਐ ਨਹੀਂ ਹੈਗਾ ਵੀ 4-5 ਦਿਨ ਮੋਟਰਾਂ ਤਾਂ ਬੰਦ ਰਹਿਣਗੀਆਂ, ਹੋਰ ਨਹੀਂ ਜੇ। ਗੁਆਂਢੀਆਂ ਦੇ ਖੜਾ ਪਾਣੀ, ਮੈਂ ਕਹਿੰਦਾ ਇਹਨਾਂ ਨੇ ਕੱਲੇ ਛੱਡਿਆ ਤੀ, ਆ ਦੇਖੋ। ਜੀ, ਲਾਣੇਦਾਰ ਲੱਗਿਆ ਸਪਰੇਅ ਕਰਨ ਕੱਖਾਂ ਦੀ। ਖਾਲ 'ਚ ਤਾਂ ਹੋਣ ਹੀ ਨਹੀਂ ਦੇਣਾ ਕਹਿੰਦੇ ਕੁਛ।
ਮੀਂਹ ਤੋਂ ਬਾਅਦ ਈਸ਼ਵਰ ਵਿੱਚੋਂ ਕੱਢ ਰਿਹਾ ਕੱਖ ਤੇ ਨਾਲੇ ਖਾਲ ਦੀ ਸਫਾਈ, ਕਿਉਂਕਿ ਘੱਟ ਚੱਲਦਾ ਇਸ ਕਰਕੇ ਤੇ ਆਪਾਂ ਕਰੀ ਨਹੀਂ ਤੀ, ਹੁਣ ਕਰੀ ਆ। ਕਰਤੀ ਆ ਤੇ ਸਪਰੇਅ। ਇਹ ਕੱਚਾ ਜਿਹਾ ਰੱਖਿਆ ਹੋਇਆ ਨਾਰਮਲ ਜਿਹਾ ਊਂ ਵੈਸੇ, ਇਹਦੀ ਲੋੜ ਨਹੀਂ ਤੀ ਐਡੀ, ਉਧਰੋਂ ਮੋਟਰ ਦਾ ਪਾਣੀ ਲੈ ਕੇ ਆਉਣ ਲਈ। ਤੇ ਵਿੱਚੋਂ ਕੱਢਦਾ ਕੱਖ ਜਿਹੜੇ ਮਾੜੇ ਮੋਟੇ ਹੈਗੇ, ਦੋ ਚਾਰ ਡੱਕੇ ਸੀਗੇ ਲਵੇ ਲਵੇ। ਲਓ ਜੀ, ਚੱਲਦਾ ਖਾਲ ਦਾ ਕੰਮ ਇੱਧਰਲੇ ਦਾ ਵੀ ਹੁਣ। ਕਹਿੰਦੇ ਵੀ ਕੱਖ ਰਹਿਣ ਨਹੀਂ ਦੇਣਾ ਜਮਾਂ ਵੀ ਖਾਲ 'ਚ। ਐ ਨਹੀਂ ਗਾ ਤੇ ਪਹਿਲਾਂ ਹੀ ਬਰੀਕ ਬਰੀਕ ਜਿਹੜਾ ਜੰਮਦਾ ਤੇ ਸਪਰੇਅ ਹੋ ਰਹੀ ਆ ਚੰਗੀ ਤਰ੍ਹਾਂ। ਆ ਲਓ, ਚੱਲਦੀ ਆ ਸਪਰੇਅ ਪੰਪ, ਹੱਥਾਂ ਵਾਲੇ ਪੰਪ ਨਾਲ। ਫੁੱਲ ਸਫਾਈ ਰੱਖਣੀ ਆ ਕਹਿੰਦੇ ਖਾਲਾਂ ਖੂਲਾਂ ਦੀ, ਵੱਟਾਂ ਦੀ, ਸਾਰੇ ਚੀਜ਼ਾਂ ਦੀ। ਦੱਸੂਗਾ ਮੀਂਹ ਤੋਂ ਬਾਅਦ ਕਿੰਨੀ ਕੁ ਗਰਮੀ ਆ। ਕੀ ਕਹਿੰਦੀ ਆ?
बस करा दिया।
ਬਸ ਕਰਾਤੀ ਆ ਨਾ, ਬਹੁਤ ਜ਼ਿਆਦਾ ਸੇਕ ਹੋ ਗਿਆ।
बहुत गर्मी।
ਜਿੰਨਾ ਕੁ ਮੀਂਹ ਪਿਆ ਉਹਦੇ ਨਾਲੋਂ ਵੱਧ ਭੜਦਾਏ ਹੋ ਗਈ ਬਹੁਤ ਜ਼ਿਆਦਾ। ਸੂਰਜ ਇੰਨਾ ਚਮਕ ਰਿਹਾ ਵੀ 1 ਮਿੰਟ ਵੀ ਨਹੀਂ ਖੜ੍ਹ ਸਕਦੇ ਤੁਸੀਂ ਸੂਰਜ ਮੂਹਰੇ ਲਓ।
बारिश नहीं है।
ਲੱਗਦਾ ਖਾਲ ਦੇ ਵਿੱਚ ਦੇਖ ਕੇ ਵੀ ਪਾਣੀ ਤੋਂ ਪਤਾ ਲੱਗਦਾ ਨਹੀਂ, ਪਤਾ ਲੱਗਦਾ ਵੀ ਮੀਂਹ ਪਿਆ। ਵੱਟਾਂ ਦੇਖੋ ਕਰਤੀਆਂ ਚਿੱਟੀਆਂ, ਇੰਨੀ ਅੱਗ ਪਈ ਆ।